ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਗੁਰੂ ਸ਼ਬਦ ਦੀ ਵਿਚਾਰ ਲੜੀਵਾਰ ਵਿਆਖਿਆ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ। ਆਪਾਂ ਅੱਜ ਛੇਵੀਂ ਅਸ਼ਟਪਦੀ ਦੇ ਦੂਜੇ ਪਦ ਦੀ ਵਿਚਾਰ ਕਰਨੀ ਹੈ। ਕੱਲ ਸ਼ਲੋਕ ਤੇ ਪਹਿਲੇ ਪਦ ਦੀ ਵਿਚਾਰ ਹੋਈ। ਆਓ ਜੀ, ਪਹਿਲਾਂ ਪਾਠ ਕਰ ਲਈਏ ਆਪਾਂ। ਜਹ ਪ੍ਰਸਾਦ ਪਾਟ ਪਟੰਬਰ ਹੰਢਾਵੈ, ਤਿਸਹਿ ਤਿਆਗ ਕਤ ਅਵਰ ਲੁਭਾਵਹਿ। ਜਹ ਪ੍ਰਸਾਦ ਸੁਖ ਸੇਜ ਸੋਈਜੈ, ਮਨ ਆਠ ਪਹਿਰ ਤਾ ਕਾ ਜਸ ਗਵੀਜੈ। ਜਹ ਪ੍ਰਸਾਦ ਤੁਝ ਸਭ ਕੋ ਮਾਨੈ, ਮੁਖ ਤਾ ਕੋ ਜਸ ਰਸਨਾ ਬਖਾਨੈ। ਜਹ ਪ੍ਰਸਾਦ ਤੇਰੋ ਰਹਤਾ ਧਰਮ, ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ। ਪ੍ਰਭ ਜੀ ਜਪਤ ਦਰਗਹਿ ਮਾਨ ਪਾਵਹਿ, ਨਾਨਕ ਪਤ ਸੇਤੀ ਘਰ ਜਾਵਹਿ। ਇਹ ਹੈ ਜੀ ਦੂਜਾ ਪਦ ਛੇਵੀਂ ਅਸ਼ਟਪਦੀ ਦਾ। ਗੁਰੂ ਸਾਹਿਬ ਜੀ ਕਹਿੰਦੇ, ਜਹ ਪ੍ਰਸਾਦ, ਜਿਹਦੀ ਕਿਰਪਾ ਦੇ ਨਾਲ, ਪਾਟ ਪਟੰਬਰ ਹੰਢਾਵੈ। ਕੱਲ ਆਪਾਂ ਇਹ ਗੱਲ ਕਰ ਚੁੱਕੇ ਹਾਂ ਕਿ ਜਿਸ ਮਨੁੱਖ ਦੇ ਅੰਦਰ ਸ਼ੁਕਰਾਨਾ ਨਾ ਪਿਆਰੇ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ, ਪਰਮਾਤਮਾ ਦਾ ਨਾਮ ਉਹੀ ਜਪ ਸਕਦਾ ਹੈ। ਜਿਹਦੇ ਅੰਦਰ ਸ਼ੁਕਰਾਨਾ ਹੈ ਨਹੀਂਗਾ, ਕਰਨ ਦੀ ਬਿਰਤੀ ਹੈ ਨਹੀਂ, ਸ਼ੁਕਰਾਨਾ ਵੀ ਸੱਚੇ ਪਾਤਸ਼ਾਹ ਬਹੁਤ ਹੈ, ਜਿਹੜਾ ਤੇਰਾ ਦਿੱਤਾ ਹੈ ਬਹੁਤ ਹੈ, ਉਹ ਮਨੁੱਖ ਹਮੇਸ਼ਾ ਹੀ ਚਿੰਤਾ, ਫਿਕਰ, ਝੋਰਿਆਂ ਦੇ ਵਿੱਚ ਜ਼ਿੰਦਗੀ ਬਤੀਤ ਕਰਦਾ ਹੈ। ਜਿਹੜਾ ਮਨੁੱਖ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ ਵੀ ਸ਼ੁਕਰ ਹੈ ਮਾਲਕਾ ਤੇਰਾ ਸ਼ੁਕਰ ਹੈ, ਬਸ ਜਿੰਨੀ ਫਸਲ ਹੋ ਗਈ ਤਾਂ ਵੀ ਸ਼ੁਕਰਾਨਾ ਪਿਆਰਿਓ, ਕੋਈ ਸਾਧਨ ਮਿਲ ਗਿਆ, ਕੋਈ ਧੀ ਮਿਲ ਗਈ, ਪੁੱਤ ਮਿਲ ਗਿਆ, ਕੁਛ ਮਿਲ ਗਿਆ ਦੁਨੀਆ ਦੇ ਵਿੱਚ ਪਿਆਰਿਓ, ਸ਼ੁਕਰਾਨਾ।
ਇੱਥੋਂ ਤੱਕ ਰੱਬ ਦੇ ਪਿਆਰੇ ਤਾਂ ਸੌਂ ਕੇ ਵੀ ਸ਼ੁਕਰਾਨਾ ਕਰਦੇ ਜੀ। ਸੌਂ ਕੇ ਨਾ ਉੱਠੇ, ਹੇ ਸੱਚੇ ਪਾਤਸ਼ਾਹ ਤੇਰਾ ਸ਼ੁਕਰਾਨਾ, ਸੌਂ ਕੇ ਉੱਠੇ ਐ। ਆਰਾਮ ਦੀ ਨੀਂਦ ਵੀ ਉਹਦੇ ਹੁਕਮ ਦੀ ਖੇਡ ਆ ਪਿਆਰਿਓ। ਨਹੀਂ ਡਾਕਟਰਾਂ ਤੋਂ ਲੋਕ ਨੀਂਦ ਵਾਲੀਆਂ ਗੋਲੀਆਂ ਟੀਕੇ ਲਵਾ ਲਵਾ ਕੇ ਥੱਕੇ ਪਏ ਐ। ਨੀਂਦ ਵੀ ਉਸ ਦੀ ਦਾਤ ਹੈ ਪਰਮਾਤਮਾ ਦੀ। ਸ਼ਾਂਤ ਮਨ ਨੂੰ ਨੀਂਦ ਵਧੀਆ ਆਉਂਦੀ ਹੈ। ਜਿਹੜਾ ਮਿਹਨਤੀ ਬੰਦਾ ਨਾ, ਉਹਨੂੰ ਨੀਂਦ ਵੀ ਵਧੀਆ ਆਉਂਦੀ ਹੁੰਦੀ ਪਿਆਰਿਓ, ਮਿਹਨਤੀ ਬੰਦੇ ਨੂੰ। ਹਾਂ, ਐਵੇਂ ਮਨ ਦੇ ਵਿੱਚ ਕੋਈ ਚਿੰਤਾ ਫਿਕਰ ਝੋਰੇ ਲਈ ਫਿਰਦਾ, ਵੱਖਰੀ ਗੱਲ ਹੈ, ਪਰ ਜ਼ਿਆਦਾ ਤੌਰ ਤੇ ਕਿਰਤੀ ਬੰਦੇ ਨੂੰ ਨੀਂਦ ਵੀ ਸੁਪਨਿਆਂ ਰਹਿਤ ਆਉਂਦੀ ਹੈ, ਆਰਾਮ ਦੀ ਨੀਂਦ ਆਉਂਦੀ ਹੈ। ਗੁਰੂ ਜੀ ਕਹਿੰਦੇ ਜੈ ਪ੍ਰਸਾਦ ਪਾਟ ਪਟੰਬਰ ਹੰਢਾਵੈ। ਜਿਹਦੀ ਕਿਰਪਾ ਦੇ ਨਾਲ ਗੁਰੂ ਜੀ ਕਹਿੰਦੇ ਬੰਦਿਆ ਤੂੰ ਸਰੀਰ ਦੇ ਉੱਤੇ ਆ ਕੱਪੜੇ ਪਹਿਨਦਾ ਗਾ, ਸੂਤੀ ਕੱਪੜੇ ਐ, ਰੇਸ਼ਮੀ ਕੱਪੜੇ ਐ ਜੀ, ਵੱਖ-ਵੱਖ ਤਰ੍ਹਾਂ ਦੇ ਕੱਪੜੇ ਆ ਨਾ ਆਪਣੇ ਸਰੀਰ ਤੇ ਪਹਿਨਦੇ ਆ। ਜਿਹਦੀ ਕਿਰਪਾ ਦੇ ਨਾਲ ਐਡੇ ਸੋਹਣੇ ਕੱਪੜੇ ਤਨ ਦੇ ਉੱਤੇ ਪਹਿਨਦਾ ਗਾ, ਤਿਸੈ ਤਿਆਗ ਕਤ ਅਵਰ ਲੁਭਾਵੈ। ਕਹਿੰਦੇ ਐਸੇ ਪ੍ਰਮਾਤਮਾ ਨੂੰ ਛੱਡ ਕੇ ਤੂੰ ਹੋਰ ਪਾਸੇ ਲੱਗਿਆ ਫਿਰਦਾ ਗਾ ਮਨਾ, ਹੋਰ ਹੀ ਬਿਰਤੀ ਦੇ ਵਿੱਚ ਤੁਰਿਆ ਫਿਰਦਾ, ਤੇਰੀ ਲਾਲਚੀ ਬਿਰਤੀ ਦੇ ਵਿੱਚ ਤੁਰਿਆ ਫਿਰਦਾ ਹੈ। ਜੈ ਪ੍ਰਸਾਦ ਸੁਖ ਸੇਜ ਸੋਈਜੈ। ਆ ਗਿਆ ਜੀ ਸ਼ਬਦ, ਜਿਹਦੀ ਕਿਰਪਾ ਦੇ ਨਾਲ ਗੁਰੂ ਜੀ ਕਹਿੰਦੇ ਤੂੰ ਸੇਜਾ ਉੱਤੇ ਸੁੱਖ ਦੇ ਨਾਲ ਸੌਂਦਾ ਬੰਦਿਆ। ਸੁੱਖ ਸੇਜ ਸੋਈਜੈ, ਸੋਈਜੈ ਦਾ ਅਰਥ ਹੁੰਦਾ ਸੌਣਾ। ਜਿਹਦੀ ਕਿਰਪਾ ਦੇ ਨਾਲ ਗੁਰੂ ਜੀ ਕਹਿੰਦੇ ਤੂੰ ਮਨਾ ਵਧੀਆ ਸੋਹਣੀ ਸੇਜ ਤੇ ਸੌਂ ਗਿਆ ਆਰਾਮ ਨਾਲ। ਵੇਖੋ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦੇ ਵਿੱਚੋਂ ਪਿਆਰੋ ਸਾਨੂੰ ਬਹੁਤ ਕੁਝ ਮਿਲਦਾ ਸਿੱਖਣ ਨੂੰ। ਅਨੰਦਪੁਰ ਦੇ ਵਿੱਚ ਗੁਰੂ ਸਾਹਿਬ ਜਦੋਂ ਵਿਚਰਦੇ ਸੀ ਨਾ, ਕਿੱਡੀ ਸੋਹਣੀ ਜ਼ਿੰਦਗੀ ਸੀ ਉਹਨਾਂ ਦੀ ਜੀ। 1.25 ਲੱਖ ਦੀ ਸਿਰ ਤੇ ਕਲੰਗੀ ਹੁੰਦੀ ਸੀ, 1.25 ਲੱਖ ਦਾ ਘੋੜਾ ਹੁੰਦਾ ਸੀ ਥੱਲੇ, 1.25 ਲੱਖ ਦੀ ਪੁਸ਼ਾਕ ਪਾਈ ਹੁੰਦੀ ਸੀ ਗੁਰੂ ਸਾਹਿਬ ਜੀ ਦੇ। ਤੇ ਜਿਹੜੀ ਕੁਰਸੀ ਦੇ ਉੱਤੇ ਗੁਰੂ ਸਾਹਿਬ ਜੀ ਬਹਿੰਦੇ ਸੀ ਨਾ, ਮੰਨ ਲਓ ਜਿਹੜਾ ਸਿੰਘਾਸਨ ਸੀ, ਉਹਦੇ ਵਿੱਚ ਵੀ ਹੀਰੇ ਮੋਤੀ ਜੜੇ ਹੁੰਦੇ, 1.25 ਲੱਖ ਦਾ ਹੀ ਉਹ ਹੁੰਦਾ ਸੀਗਾ ਰਾਜੇ ਮਹਾਰਾਜਿਆਂ ਵਾਲਾ। ਐਡੇ ਮਹਿੰਗੇ ਗੁਰੂ ਸਾਹਿਬ ਜੀ। ਤੇ ਛਾਇਆ ਮਾਨ ਜਿਹੜਾ ਉੱਤੇ ਹੁੰਦਾ ਸੀ ਨਾ, ਉਹ ਵੀ 1.25 ਲੱਖ ਦੇ ਹੁੰਦਾ ਸੀ ਜੀ, ਜਿਹਨੂੰ ਆਪਾਂ ਚਾਂਦਨੀ ਸਾਹਿਬ ਕਹਿੰਦੇ ਨਾ, ਛਾਇਆ ਮਾਨ, ਉਹ ਵੀ ਬਹੁਤ ਮਹਿੰਗਾ ਹੁੰਦਾ ਸੀ।
ਵੇਖੋ ਤੁਸੀਂ, ਪ੍ਰਤਪਾਲਣਾ ਵੀ ਬੜੇ ਪਿਆਰ ਨਾਲ ਹੋਈ ਹੈ ਸਾਹਿਬਜ਼ਾਦਿਆਂ ਦੀ, ਬੜਾ ਕੁਛ, ਪਰ ਜਦੋਂ ਛੱਡਣ ਤੇ ਆਏ ਵੀ ਭਾਈ ਰਾਜਿਆਂ ਵਾਲੀ ਜ਼ਿੰਦਗੀ ਵੀ ਬਤੀਤ ਕਰ ਸਕਦਾ ਗੁਰਸਿੱਖ, ਪਰ ਸੁਰਤ ਦੇ ਵਿੱਚ ਕੁਝ ਵੀ ਨਹੀਂ, ਛੱਡਣ ਦੇ ਉੱਤੇ ਆਏ, ਫਕੀਰ ਵੀ ਬਣ ਗਏ। ਮਾਛੀਵਾੜੇ ਦੇ ਜੰਗਲ ਦੇ ਵਿੱਚ ਨਾ ਕੋਈ ਤਾਜ ਹੈ ਸਿਰ ਤੇ, ਨਾ ਕੋਈ ਬਾਜ ਹੈ, ਪੈਰਾਂ ਵਿੱਚ ਵੀ ਜੋੜਾ ਹੈ ਨਹੀਂ, ਜਾਮਾ ਵੀ ਲੀਰੋ ਲੀਰ ਹੈ। ਇਹ ਦਸ਼ਮੇਸ਼ ਪਿਤਾ ਨੇ ਸਾਨੂੰ ਸਿਖਾਇਆ ਸੀ ਪਿਆਰਿਓ ਵੀ ਭਾਈ ਜ਼ਿੰਦਗੀ ਹੈ ਜਿਹੜੀ ਤੁਸੀਂ ਹਾਂ ਰਾਜਿਆਂ ਵਾਲੀ ਵੀ ਜਿਉ ਸਕਦੇ ਹੋ, ਤੇ ਜੇ ਕਿਤੇ ਕੋਈ ਸਰੀਰ ਉੱਤੇ ਐਸੀ ਵਿਪਤਾ ਵੀ ਪੈ ਜੇ ਤਾਂ ਫਕੀਰਾਂ ਵਾਲੀ ਜ਼ਿੰਦਗੀ ਵੀ ਬਤੀਤ ਕਰ ਸਕਦੇ ਹੋ ਤੁਸੀਂ। ਇਹ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਵਨ ਚੋਂ ਮਿਲਦਾ ਹੈ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਜਿਹਦੀ ਕਿਰਪਾ ਦੇ ਨਾਲ ਮਨਾ ਤੂੰ ਆਰਾਮ ਨਾਲ ਪੈਣਾ ਹੈ, ਮਨ ਆਠ ਪਹਿਰ ਤਾਂ ਕਾ ਜਸ ਗਵੀਜੈ, ਉਹਦਾ ਗੁਣ ਗਾਇਆ ਕਰੋ ਮਨਾ ਮੇਰਿਆ। ਅੱਠੇ ਪਹਿਰ ਉਹਨੂੰ ਪ੍ਰਮਾਤਮਾ ਨੂੰ ਗਾਇਆ। ਜੈ ਪ੍ਰਸਾਦ ਤੁਝ ਸਭ ਕੋ ਮਾਨੈ, ਜਿਹਦੀ ਕਿਰਪਾ ਦੇ ਨਾਲ ਤੈਨੂੰ ਸਭ ਕੋਈ ਮੰਨਦਾ ਵੀ ਆਉਂਦਿਆ। ਵੇਖੋ ਜੀ, ਪਛਾਣ ਹੈ ਨਾ ਜਿਹੜੀ ਬੰਦੇ ਦੀ, ਉਹਦੀ ਕਿਰਪਾ ਦੇ ਨਾਲ ਹੀ ਹੁੰਦੀ ਹੈ। ਜੇ ਪ੍ਰਮਾਤਮਾ ਨੇ ਕੋਈ ਗੁਣ ਪਾਇਆ ਤਾਂ ਬੰਦੇ ਦੀ ਜਾਣ ਪਛਾਣ ਬਣਦੀ ਹੈ। ਕਹਿੰਦੇ ਬੰਦਿਆ ਜੇ ਤੈਨੂੰ ਕੋਈ ਲੋਕ ਮੰਨਦੇ ਆ ਨਾ ਚਾਰ, ਇਹ ਵੀ ਉਹਦੀ ਕਿਰਪਾ ਹੀ ਹੈ। ਜੇ ਤੇਰੇ ਕੋਲੇ 10 ਬੰਦੇ ਆਉਂਦੇ ਆ ਨਾ ਕੰਮ ਵਾਸਤੇ, ਤਾਂ ਇਹ ਵੀ ਸਮਝ ਲਈ ਵੀ ਵਾਹਿਗੁਰੂ ਇਹ ਵੀ ਤੇਰੀ ਕਿਰਪਾ ਹੀ ਹੈ। ਨਹੀਂ ਦੁਨੀਆ ਵਿੱਚ ਬਥੇਰੇ ਪਿਆਰੇ ਅਮੀਰ ਵੀ ਤੁਰੇ ਫਿਰਦੇ, ਨਹੀਂ ਜਾਂਦੇ ਲੋਕ, ਮੂੰਹ ਵੇਖ ਕੇ ਪਾਸਾ ਫੇਰ ਲੈਂਦੇ ਆ। ਬਥੇਰੀ ਦੁਨੀਆ ਅਮੀਰ ਵੀ ਪਈ ਹੈ ਤੇ ਗਰੀਬ ਵੀ ਪਈ ਹੈ। ਗੱਲ ਤਾਂ ਬੰਦੇ ਦੇ ਜੀਵਨ ਦੇ ਉੱਤੇ ਹੈ ਨਾ ਪਿਆਰੋ। ਸੋ ਗੁਰੂ ਜੀ ਕਹਿੰਦੇ ਮਨਾ ਜੈ ਪ੍ਰਸਾਦ ਸਭ ਕੋ ਮਾਨੈ, ਮੁਖ ਤਾਂ ਕੋ ਜਸ ਰਸਨ ਬਖਾਨੈ। ਉਹ ਮੂੰਹ ਤੇ ਜੀਭ ਦੇ ਨਾਲ ਕਹਿੰਦੇ ਤੂੰ ਪ੍ਰਮਾਤਮਾ ਦਾ ਉਚਾਰਨ ਕਰਿਆ ਕਰ, ਮੁਖ ਤਾਂ ਕੋ ਜਸ ਰਸਨ ਬਖਾਨੈ, ਉਹਦੇ ਗੁਣ ਗਾਇਆ ਕਰ, ਵਾਹਿਗੁਰੂ ਤੇਰਾ ਸ਼ੁਕਰ ਹੈ ਵੀ ਜੇ ਤੈਨੂੰ ਪ੍ਰਮਾਤਮਾ ਦੀ ਕਿਰਪਾ ਪਿੰਡ ਦੇ ਵਿੱਚ ਚਲੋ ਕੋਈ ਚੰਗਾ ਅਹੁਦਾ ਮਿਲ ਗਿਆ, ਕੋਈ ਮੈਂਬਰ ਬਣਾਤਾ ਤੈਨੂੰ, ਸਰਪੰਚ ਬਣਾਤਾ ਪਿੰਡ ਨੇ, ਤੇ ਲੈ ਭਾਈ ਹੁਣ ਭਲੇ ਦੇ ਕੰਮ ਕਰੀ, ਭਲੇ ਦੇ ਕੰਮ ਕਰੀ, ਕਿਸੇ ਦੇ ਐਵੇਂ ਲੱਤਾਂ ਨਾ ਅੜਾਈ ਜਾਈਂ ਕੰਮ ਦੇ ਵਿੱਚ। ਇਹੀ ਹੁੰਦਾ ਨਾ ਜੀ ਪਿਆਰੋ ਵੀ ਪਾਵਰ ਮਿਲ ਗਈ ਤੇ ਕੰਮਾਂ ਦੇ ਵਿੱਚ ਲੱਤਾਂ ਅੜਾਉਣੀਆਂ ਮੁੜ ਕੇ ਨਾ, ਭਲੇ ਦੇ ਕੰਮ ਕਰਨੇ, ਸਭ ਦਾ ਭਲਾ ਹੀ ਲੋਚੀ ਜਾਣਾ, ਭਲਾ ਹੀ ਲੋਚੀ ਜਾਣਾ, ਮਾਲਕਾ ਭਲਾ ਹੋਈ ਜਾਵੇ, ਮੇਰੇ ਹੱਥਾਂ ਤੋਂ ਵੀ ਭਲਾ ਹੋਵੇ, ਮੇਰੀਆਂ ਅੱਖਾਂ ਤੋਂ ਵੀ ਭਲਾ ਹੋਵੇ, ਮੇਰੀ ਜ਼ਬਾਨ ਵੀ ਭਲਾ ਕਰੇ, ਮੇਰੇ ਪੈਰ ਵੀ ਭਲੇ ਪਾਸੇ ਚੱਲ ਕੇ ਜਾਣ। ਵੇਖੀ ਕਿਤੇ ਮੇਰੇ ਹੱਥਾਂ ਦੇ ਨਾਲ ਕੋਈ ਗਲਤ ਲਿਖਤ ਪੈ ਜਾਵੇ, ਆ ਜ਼ਬਾਨ ਨਾਲ ਮੈਂ ਕੋਈ ਗਲਤ ਬੋਲ ਬੈਠਾ ਕਿਸੇ ਨੂੰ, ਅੱਖਾਂ ਨਾਲ ਗਲਤ ਵੇਖ ਲਾਂ ਕਦੇ, ਕੰਨਾਂ ਨਾਲ ਕਦੇ ਗਲਤ ਨਾ ਸੁਣ ਲਾਂ ਮੈਂ। ਸੋ ਐਸੀ ਕਿਰਪਾ ਉਸ ਪ੍ਰਮਾਤਮਾ ਦੇ। ਗੁਰੂ ਜੀ ਕਹਿੰਦੇ ਜੈ ਪ੍ਰਸਾਦ ਸਭ ਕੋ ਮਾਨੈ, ਮੁਖ ਤਾਂ ਕੋ ਜਸ ਰਸਨ ਬਖਾਨੈ। ਜੈ ਪ੍ਰਸਾਦ ਤੇਰੋ ਰਹਤਾ ਧਰਮ, ਜਿਹਦੀ ਕਿਰਪਾ ਦੇ ਨਾਲ ਵੀ ਤੇਰਾ ਧਰਮ ਬਚ ਰਿਹਾ, ਮਨਾ ਧਰਮ ਰਹਿੰਦਾ ਗਾ। ਧਰਮ ਕਿਹੜਾ ਪਿਆਰਿਓ?
ਚੰਗੇ ਕਰਮ ਕਰਨੇ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਤੇ ਪ੍ਰਮਾਤਮਾ ਨੂੰ ਯਾਦ ਰੱਖਣਾ। ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਧਰਮ ਦੀ ਪਰਿਭਾਸ਼ਾ ਗੁਰੂ ਅਰਜਨ ਦੇਵ ਮਹਾਰਾਜ ਨੇ ਦਿੱਤੀ ਵੀ ਹੈ ਜੀ। ਕੀ ਪਰਿਭਾਸ਼ਾ ਹੈ, ਦੁਬਾਰੇ ਫਿਰ ਸੁਣ ਲਓ। ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਸਭ ਤੋਂ ਵੱਡਾ ਧਰਮ ਕਾਹਦਾ? ਕਹਿੰਦੇ ਦੁਨੀਆ ਵਿੱਚ ਰਹਿ ਕੇ ਚੰਗੇ ਕਰਮ ਕਰੋ ਤੇ ਪ੍ਰਮਾਤਮਾ ਨੂੰ ਯਾਦ ਰੱਖੋ ਜੀ, ਬਸ ਆਹੀ ਧਰਮ ਹੈ ਸਭ ਤੋਂ ਵੱਡਾ। ਬਾਕੀ ਤਾਂ ਐਵੇਂ ਰਸਤੇ ਹੈ ਜੀ, ਕੋਈ ਕਿਸੇ ਤਰ੍ਹਾਂ ਦਾ ਰਸਤਾ, ਕੋਈ ਕਿਸੇ ਤਰ੍ਹਾਂ ਦਾ ਰਸਤਾ ਹੈ। ਹਾਂ, ਰਸਤੇ ਨੂੰ ਆਪਾਂ ਮੰਜ਼ਿਲ ਸਮਝ ਬੈਠ ਗਏ, ਇਹ ਬੰਦੇ ਦਾ ਭੁਲੇਖਾ ਹੁੰਦਾ ਹੈ ਮਨ ਦਾ। ਤੇ ਰਸਤਿਆਂ ਦੇ ਰੌਲੇ ਆ ਪਿਆਰਿਓ। ਰੌਲੇ ਕਾਹਦੇ ਭਲਾ ਦੀ? ਇਹ ਰਸਤਿਆਂ ਦੇ। ਉਹ ਕਹਿੰਦਾ ਮੇਰਾ ਰਸਤਾ ਚੰਗਾ ਹੈ, ਸਿੱਖ ਕਹਿੰਦੇ ਸਾਡਾ ਧਰਮ ਚੰਗਾ ਗਾ, ਮੁਸਲਮਾਨ ਕਹਿੰਦੇ ਸਾਡਾ ਰਸਤਾ ਚੰਗਾ, ਧਰਮ ਚੰਗਾ ਗਾ, ਹਿੰਦੂ ਕਹਿੰਦੇ ਸਾਡਾ ਧਰਮ ਚੰਗਾ ਗਾ, ਬੋਧੀ ਕਹਿੰਦੇ ਸਾਡਾ ਚੰਗਾ ਗਾ, ਜੈਨ ਕਹਿੰਦੇ ਸਾਡਾ ਚੰਗਾ ਗਾ। ਇਹ ਰਸਤਿਆਂ ਦੇ ਤਾਂ ਰੌਲੇ ਹੁੰਦੇ ਪਿਆਰਿਓ। ਜਦੋਂ ਮੰਜ਼ਿਲ ਤੇ ਪਹੁੰਚ ਜਾਂਦੀ ਨਾ ਸੁਰਤ, ਮੰਜ਼ਿਲ ਘਰ ਦੇ ਵਿੱਚ ਕਿਸੇ ਦਾ ਕੋਈ ਰੌਲਾ ਨਹੀਂ ਰਹਿੰਦਾ, ਰਸਤਿਆਂ ਦੇ ਰੌਲੇ ਹੁੰਦੇ ਹੈਗੇ। ਇਹ ਰਸਤਿਆਂ ਦੇ ਰੌਲੇ ਪਾਏ ਵੇ ਆ, ਕਹਿੰਦੇ ਕੋਈ ਕਹਿੰਦਾ ਕੋਈ ਮਾੜਾ, ਉਹ ਮਾੜਾ, ਉਹ ਚੰਗਾ, ਉਹ ਚੰਗਾ। ਤੇ ਕਈ ਰਸਤਿਆਂ ਨੂੰ ਹੀ ਧਰਮ ਜੋ ਮੰਜ਼ਿਲ ਸਮਝੀ ਬੈਠੇ ਆ। ਇਹ ਤਾਂ ਫਿਰ ਮਨ ਦਾ ਭੁਲੇਖਾ ਪੈ ਗਿਆ ਨਾ ਬੰਦੇ ਦਾ, ਵੀ ਰਸਤੇ ਨੂੰ ਹੀ ਮੈਂ ਮੰਜ਼ਿਲ ਆਖੀ ਜਾਂਦਾ ਵੀ ਮੈਂ ਤਾਂ ਪਹੁੰਚ ਗਿਆ ਜੀ ਘਰੇ, ਮੈਂ ਪਹੁੰਚ ਗਿਆ। ਨਾ, ਸਭ ਝਮੇੜੇ ਮੁੱਕ ਜਾਂਦੇ ਪਿਆਰੇ ਜਦੋਂ ਮਨੁੱਖ ਦੀ ਸੁਰਤ ਉੱਚੀ ਉੱਠਦੀ ਹੌਲੀ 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 ਹੌਲੀ। ਫਿਰ ਉਹ ਮੰਦਰ ਦੇ ਵਿੱਚ ਜਾ ਕੇ ਵੀ ਪਰਮਾਤਮਾ ਦੇ ਰਾਮ ਨਾਮ ਨਾਲ ਜੁੜ ਸਕਦਾ ਗਾ। ਫਿਰ ਉਹ ਮਸੀਤ ਵਿੱਚ ਬਹਿ ਕੇ ਵੀ ਸਭ ਦੇ ਵਿੱਚ ਅੱਲਾ ਨੂੰ ਵੇਖ ਸਕਦਾ, ਸਭ ਦੇ ਵਿੱਚ। ਫਿਰ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਵੀ ਸਭ ਦੇ ਵਿੱਚੋਂ ਪਰਮਾਤਮਾ ਦੀ ਜੋਤ ਵੇਖ ਸਕਦਾ ਹੈ। ਫਿਰ ਉਹ ਬੋਧੀਆਂ ਕੋਲ ਬੈਠ ਕੇ ਵੀ ਸਭ ਦੇ ਵਿੱਚ ਜੋਤ ਵੇਖ ਸਕਦਾ ਹੈ, ਜੈਨਾਂ ਕੋਲ ਬੈਠ ਕੇ ਵੀ ਵੇਖ ਸਕਦਾ ਹੈ। ਤੇ ਜੇ ਕਿਤੇ ਧਰਮ ਦਾ ਲੈਵਲ ਅੜਕਿਆ ਹੋਇਆ, ਆਪਣੇ ਰਸਤੇ ਦੀ ਵੀ ਬਾਹਲਾ ਮਾਣ ਹੈ ਆਪਦੇ ਰਸਤੇ ਦਾ, ਫਿਰ ਭਾਈ ਮਨੁੱਖ ਨੂੰ ਕੋਈ ਵਿਰਲਾ ਹੀ ਬਚਾ ਸਕਦਾ ਗਾ। ਅੱਜ ਸਭ ਤੋਂ ਵੱਡਾ ਜਿਹੜਾ ਦੁਨੀਆ ਵਿੱਚ ਦਰਦ ਹੈਗਾ ਇਹੀ ਆ ਨਾ। ਉਹ ਕਹਿੰਦੇ ਵੀ ਸਾਡਾ ਧਰਮ ਉੱਚਾ ਹੋਣਾ ਚਾਹੀਦਾ, ਉਹ ਕਹਿੰਦੇ ਸਾਡਾ ਧਰਮ ਉੱਚਾ ਹੋਣਾ ਚਾਹੀਦਾ ਹੈ। ਔਰੰਗਜ਼ੇਬ ਇਹੀ ਕਹਿੰਦਾ ਸੀ ਨਾ ਵੀ ਸਾਰੇ ਮੁਸਲਮਾਨ ਹੀ ਬਣਾ ਦੇਣੇ ਆ ਮੈਂ। ਉਹਦੇ ਅੰਦਰ ਇੰਨਾ ਕੱਟੜਵਾਦ, ਮੁਸਲਮਾਨ ਕਹਿ ਦਈਏ ਵੀ ਅੰਦਰ ਬਹਿ ਗਿਆ ਵੀ ਮੈਂ ਮੁਸਲਮਾਨ ਆਂਗਾ, ਤੇ ਇੰਨੀ ਅੰਦਰ ਕਾਇਰਤਾ ਬਹਿ ਗਈ, ਕੱਟੜਤਾ ਬਹਿ ਗਈ ਉਹਦੇ ਅੰਦਰ ਵੀ ਉਹਨੇ ਕਿਸੇ ਨੂੰ ਵੇਖਿਆ ਹੀ ਨਹੀਂ। ਆਪਦੇ ਭਰਾ ਵੀ ਕਤਲ ਕਰਤੇ, ਆਪਦੇ ਪਿਓ ਨੂੰ ਵੀ ਜੇਲ੍ਹ ਦੇ ਵਿੱਚ ਧਿਆਇਆ ਮਾਰਤਾ, ਭੈਣਾਂ ਨੂੰ ਵੀ ਜੇਲ੍ਹਾਂ ਵਿੱਚ ਸੁੱਟਤਾ ਆਪਦੀਆਂ ਨੂੰ। ਵੇਖੋ ਤੁਸੀਂ, ਇੰਨੀ ਮੰਨ ਲਓ ਕੱਟੜਤਾ ਮੁਸਲਮਾਨ, ਉਹਨੂੰ ਆਏਂ ਸੀ ਵੀ ਗੱਦੀ ਤੇ ਕੋਈ ਹੋਰ ਨਾ ਬੈਠ ਜੇ ਸਾਡਾ ਜੀ। ਇਹ ਸੀ ਜੀ ਇਹ ਔਰੰਗਜ਼ੇਬ ਨੂੰ। ਤੇ ਆਪਦੀਆਂ ਕਹਿੰਦੇ ਉਹਨੇ ਪਰਿਵਾਰ ਦੇ ਵਿੱਚ ਜਿਹੜੇ ਉਹ ਸੀ ਨਾ, ਮੰਨ ਲਓ ਵੀ ਰਿਸ਼ਤੇ ਸੀ ਬੱਚੀਆਂ ਦੇ, ਉਹ ਵੀ ਗਾਂਹ ਵਿਆਹੀਆਂ ਨਹੀਂ ਸੀ ਲੜਕੀਆਂ ਜੀ। ਕਾਰਨ ਕਹਿੰਦਾ ਵੀ ਮੇਰੇ ਕਦੇ ਦਮਾਦ ਨਾ ਕਹਿੰਦਾ ਕਦੇ ਮੇਰੀ ਗੱਦੀ ਤੇ ਬੈਠ ਜਾਣ। ਐਸੀ ਬਿਰਤੀ ਬਣ ਜਾਂਦੀ ਬੰਦੇ ਦੀ ਕਈ ਵਾਰ ਪਕੜ। ਸੋ ਗੁਰੂ ਜੀ ਕਹਿੰਦੇ ਜਿਹਦੀ ਕਿਰਪਾ ਦੇ ਨਾਲ ਮਨਾ ਤੇਰਾ ਧਰਮ ਬਚਿਆ ਹੋਇਆ ਗਾ, ਧਰਮ ਰਹਿੰਦਾ ਗਾ। ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ ਮਨਾ, ਇੱਕੋ ਹੀ ਪ੍ਰਮਾਤਮਾ ਨੂੰ ਹਮੇਸ਼ਾ ਆਪਣੀ ਚੇਤੇ ਦੇ ਵਿੱਚ ਰੱਖਿਆ ਕਰ, ਯਾਦ ਰੱਖਿਆ ਕਰ ਇੱਕ ਪ੍ਰਮਾਤਮਾ ਨੂੰ। ਉਹਦੀ ਯਾਦ ਉਹਦੇ ਮਨ, ਤੇਰੇ ਮਨ ਦੇ ਵਿੱਚ ਵਸੀ ਰਵੇ ਬਸ, ਹਰ ਵਕਤ ਹਰ ਟਾਈਮ। ਪ੍ਰਭ ਜੀ ਜਪਤ ਦਰਗਹਿ ਮਾਣ ਪਾਵੈ। ਗੁਰੂ ਜੀ ਕਹਿੰਦੇ ਪ੍ਰਮਾਤਮਾ ਨੂੰ ਜਪ ਕੇ ਮਨੁੱਖ ਮਾਣ ਮਿਲਦਾ ਪਿਆਰਿਓ। ਸੱਚੈ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਇਹ ਜਹਾਨ ਵੀ ਉਸਤਤ ਕਰਦਾ ਸੱਚੇ ਮਾਰਗ ਤੇ ਚੱਲਣ ਵਾਲਿਆਂ ਦੀ ਪਿਆਰਿਓ। ਸੋ ਪ੍ਰਮਾਤਮਾ ਦਾ ਨਾਮ ਜਪਦਿਆਂ ਮਨੁੱਖ ਨੂੰ ਦਰਗਾਹ ਦੇ ਵਿੱਚ ਮਾਣ ਮਿਲਦਾ ਹੈ। ਦਰਗਾਹ, ਦਰਗਾਹ ਕਿਹੜੀ ਹੈ ਪਿਆਰਿਓ? ਦਰਗਾਹ ਕਈਆਂ ਨੇ ਦਰਗਾਹ ਨਾ ਐ ਸਮਝ ਲਈ ਵੀ ਸਪੈਸ਼ਲ ਇੱਕ ਨਾ ਉਹ ਸਪੈਸ਼ਲ ਬਣੀ ਹੈ ਦਰਗਾਹ, ਤਾਂ ਮੂੰਹ ਚਕਾਤਾ ਸਾਡਾ ਦਰਗਾਹ। ਦਰਗਾਹ ਦਾ ਅਰਥ ਹੈ ਆਪਣੇ ਅੰਦਰ, ਆਪਣੇ ਨਿਜ ਘਰ ਦੇ ਵਿੱਚ ਟਿਕ ਜਾਣਾ। ਆਪਣੇ ਅੰਦਰ ਟਿਕਣਾ ਹੀ ਦਰਗਾਹ ਦਾ ਵਾਸ ਹੈ ਜੀ। ਸਵਰਗਵਾਸ ਵੀ ਇੱਥੋਂ ਬਣਿਆ ਜੀ। ਸਵਰਗ ਸੁਧਾਰ ਗਿਆ, ਆਪਾਂ ਕਹਿੰਦੇ ਨੇ ਫਲਾਨਾ ਬੰਦਾ ਸਵਰਗਵਾਸ ਹੋ ਗਿਆ ਜੀ। ਸਵੈ ਅਰਗ, ਸਵੈ ਦਾ ਅਰਥ ਹੁੰਦਾ ਆਪਣਾ, ਆਪ ਦੇ ਵਿੱਚ ਵਾਸ ਹੋ ਗਿਆ, ਸਵੈ ਅਰਗ, ਆਪਣੇ ਨਿਜ ਘਰ ਦੇ ਵਿੱਚ ਟਿਕ ਗਿਆ ਮਨੁੱਖ ਬਸ। ਆਪਣੇ ਆਪ 'ਚ ਟਿਕਣਾ ਹੀ ਬਸ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਸਮਝਾਉਂਦੇ ਆ ਜੀ ਵਾਰ-ਵਾਰ ਵੀ ਮਨਾ ਟਿਕ ਜਾ, ਟਿਕ ਜਾ, ਭਟਕਦਾ ਫਿਰਦਾ ਕਈ ਜਨਮਾਂ ਦਾ, ਟਿਕ ਜਾ ਆਪਣੇ ਨਿਜ ਘਰ ਦੇ ਵਿੱਚ, ਟਿਕ ਜਾ ਮਨਾ ਮੇਰਿਆ। ਨਹੀਂ ਟਿਕਦਾ ਜੀ ਫਿਰ, ਜੇ ਨਹੀਂ ਟਿਕਦਾ ਕਿਉਂਕਿ ਗਿਆਨ ਤੋਂ ਸੱਖਣਾ ਮਨ ਜੀ ਹਜੇ। ਤੇ ਜਦੋਂ ਗੁਰੂ ਦੀ ਕਿਰਪਾ ਹੋ ਗਈ ਹੌਲੀ ਹੌਲੀ ਇਹਨੇ ਟਿਕਣਾ ਸ਼ੁਰੂ ਹੋ ਜਾਣਾ ਪਿਆਰਿਓ। ਸੋ ਗੁਰੂ ਜੀ ਕਹਿੰਦੇ ਪ੍ਰਭ ਜੀ ਜਪਤ ਦਰਗਹਿ ਮਾਣ ਪਾਵੈ, ਮਾਣ ਪਾਵੇਂਗਾ ਫਿਰ ਗੁਰੂ ਜੀ ਕਹਿੰਦੇ ਭਾਈ ਪ੍ਰਮਾਤਮਾ ਦਾ ਨਾਮ ਜਪ ਕੇ ਨਾ ਤੈਨੂੰ ਮਾਣ ਇੱਜ਼ਤ ਮਿਲਦਾ ਗਾ। ਤੁਸੀਂ ਨਾ ਵੇਖੋ ਪਿਆਰਿਓ, ਆਪਦੀ ਜ਼ਿੰਦਗੀ ਵਿੱਚ ਕਿਤੇ ਵੀ ਕੋਈ ਗਲਤ ਕੰਮ ਨਹੀਂ ਹੋਇਆ, ਤੁਹਾਨੂੰ ਬੜਾ ਆਤਮ ਵਿਸ਼ਵਾਸ ਹੋਊਗਾ ਵੀ ਮੈਂ ਤਾਂ ਕੋਈ ਗਲਤ ਕੰਮ ਨਹੀਂ ਕੀਤਾ ਗਾ, ਬੜਾ ਆਤਮ ਵਿਸ਼ਵਾਸ ਹੋਊਗਾ। ਤੇ ਜਿਹੜੇ ਮਨੁੱਖ ਨੇ ਗਲਤ ਕੰਮ ਕੀਤੇ ਐ ਉਹ ਮਨੁੱਖ ਡੋਲਦਾ ਰਹਿੰਦਾ ਜੀ ਮਨ ਉਹਦਾ। ਠੀਕ ਹੈ, ਬਖਸ਼ਿੰਦਾ ਪ੍ਰਮਾਤਮਾ, ਵੱਡੇ ਵੱਡੇ ਗੁਨਾਹ ਵੀ ਬਖਸ਼ ਦਿੰਦਾ ਵਾਹਿਗੁਰੂ ਪਿਆਰਿਓ, ਪਰ ਜਦੋਂ ਮਨ ਦੇ ਵਿੱਚ ਡਰ ਹੋਵੇ ਨਾ, ਕਿਉਂਕਿ ਗਲਤ ਕੰਮ ਕਰਕੇ ਕੋਈ ਵੀ ਮਨੁੱਖ ਡਰ ਤਾਂ ਬਹਿੰਦਾ ਹੀ ਬਹਿੰਦਾ ਪਿਆਰਿਓ। ਭਲਾਂ ਦੀ ਕੋਈ ਕੰਮ ਕਰ ਲੇ ਗਲਤ, ਠੱਗੀ, ਚੋਰੀ, ਬੇਈਮਾਨੀ, ਛਲ ਕਪਟ, ਕੋਈ ਧੋਖਾ ਮਨ ਵਿੱਚ ਬਹਿ ਗਿਆ, ਜਦੋਂ ਵੀ ਕੋਈ ਮਨ ਦੇ ਵਿੱਚ ਕੋਈ ਗਲਤ ਕੰਮ ਆ ਗਿਆ ਜਾਂ ਹੋ ਗਿਆ ਸਰੀਰ ਤੋਂ, ਫਿਰ ਮਨੁੱਖ ਦੇ ਕੋਲੇ ਪਛਤਾਵਾ ਹੁੰਦਾ ਪਿਆਰਿਓ ਬਸ ਵੀ ਮੈਂ ਕਿਉਂ ਕੀਤਾ, ਨਹੀਂ ਕਰਨਾ ਸੀ ਮੈਂ ਆਹ, ਹਾਏ ਮੈਥੋਂ ਕਿਉਂ ਹੋ ਗਿਆ ਏ।
ਤੁਸੀਂ ਜੇਲ੍ਹਾਂ ਵਿੱਚ ਜਾ ਕੇ ਪੁੱਛ ਕੇ ਵੇਖਿਓ ਤੁਸੀਂ ਉਹਨਾਂ ਨੂੰ ਵੀ ਤੈਥੋਂ ਕਿਉਂ ਹੋ ਗਿਆ ਗਲਤ ਕੰਮ? ਕਹਿੰਦਾ ਹੋ ਗਿਆ, ਬੜਾ ਗਲਤ ਕੰਮ ਹੋ ਗਿਆ ਮੈਥੋਂ, ਬੜਾ ਗਲਤ ਕੰਮ ਹੋ ਗਿਆ ਮੈਥੋਂ, ਬਸ ਮੱਤ ਤੇ ਪੜਦਾ ਹੀ ਪੈ ਗਿਆ, ਕਹਿੰਦਾ ਮੇਰੇ ਕੋਈ ਕਿਵੇਂ, ਕੋਈ ਕਿਵੇਂ, ਕੋਈ ਕਿਵੇਂ। ਪਰ ਗੁਰੂ ਜੀ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਐਸਾ ਕੰਮ ਮੂਲ ਤੋਂ ਨਾ ਕਰੀ ਜਿਹੜਾ ਕੰਮ ਕਰਕੇ ਗੁਰੂ ਜੀ ਕਹਿੰਦੇ ਤੈਨੂੰ ਪਛਤਾਉਣਾ ਪਵੇ ਮਨਾ ਮੇਰਿਆ। ਗਲਤ ਕੰਮ ਕਰਕੇ ਪਛਤਾਵੇ ਤੋਂ ਇਲਾਵਾ ਮਨੁੱਖ ਦੇ ਪੱਲੇ ਕੁਝ ਨਹੀਂ ਰਹਿ ਜਾਂਦਾ ਪਿਆਰਿਓ। ਜਦੋਂ ਤੀਰ ਕਮਾਨ ਦੇ ਵਿੱਚੋਂ ਨਿਕਲ ਜਾਂਦਾ ਨਾ, ਫੇਰ ਮਨੁੱਖ ਕੋਲੇ ਨਹੀਂ ਕੋਈ ਚਾਰਾ ਰਹਿੰਦਾ ਗਾ। ਸਿਆਣਿਆਂ ਨੇ ਕਿਹਾ ਵੀ ਜਦੋਂ ਸ਼ਬਦ ਜਿਹੜੇ ਹੁੰਦੇ ਨਾ ਸ਼ਬਦ, ਕਹਿੰਦੇ ਵੀ ਜਦੋਂ ਤਾਂ ਜ਼ਬਾਨ ਦੇ ਵਿੱਚ ਹੈ, ਮੂੰਹ ਦੇ ਵਿੱਚ ਹੈ, ਤਾਂ ਮਨੁੱਖ ਦੇ ਗੁਲਾਮ ਹੈ, ਬੰਦੇ ਦੇ ਗੁਲਾਮ ਹੈ। ਜਦੋਂ ਸ਼ਬਦ ਕਹਿੰਦੇ ਬਾਹਰ ਨਿਕਲ ਗਏ, ਫਿਰ ਬੰਦਾ ਸ਼ਬਦਾਂ ਦਾ ਗੁਲਾਮ ਹੋ ਜਾਂਦਾ ਹੈ। ਹੁਣ ਕਈ ਲੀਡਰ ਨਹੀਂ, ਉਹ ਲੋਕਾਂ ਨੂੰ ਤਾਂ ਕਹਿ ਤਾਂ ਬਹਿੰਦੇ ਆ ਮੁੜ ਕੇ ਵੀ ਅਸੀਂ ਐਂ ਕਰ ਦਿਆਂਗੇ, ਉਹ ਮੁੜ ਕੇ ਲੋਕ ਕਹਿੰਦੇ ਹਾਂ ਬਈ ਐਂ ਕਹਿੰਦੇ ਤੁਸੀਂ ਆਹ ਨਹੀਂ ਕੀਤਾ। ਹੁਣ ਸ਼ਬਦ ਜਦੋਂ ਉਦੋਂ ਭਾਈ ਸੋਚ ਕੇ ਬੋਲ ਲੈਂਦਾ ਬੰਦਾ, ਸ਼ਬਦ ਹੈ ਜਿਹੜਾ ਸੋਚ ਕੇ ਬੋਲ ਲਏ ਉਦੋਂ ਵੀ ਆਹ ਸ਼ਬਦ ਮੈਂ ਬੋਲਦਾ ਵੀ ਇੱਥੇ ਦੇ ਇਹਦਾ ਅਸਰ ਹੋਣਾ ਗਾ। ਉਦੋਂ ਤਾਂ ਲੋਕਾਂ ਤੋਂ ਵਾਹ ਵਾਹ ਖੱਟਣ ਦੇ ਮਾਰੇ ਨੇ ਸ਼ਬਦ ਆਪਾਂ ਬੋਲ ਦੇਣੇ ਆ, ਐਂ ਕਰ ਦਿਆਂਗੇ ਅਸੀਂ। ਮੁੜ ਕੇ ਲੋਕ ਕਹਿੰਦੇ ਕਰਕੇ ਵਿਖਾਓ ਭਾਈ, ਆਹ ਹੁਣ ਕੀਤਾ ਨਹੀਂ ਤੁਸੀਂ। ਜਦੋਂ ਸ਼ਬਦ ਮੁਖ ਵਿੱਚ ਹੈ ਬੰਦਾ ਨੇ ਕਹਿੰਦੇ ਵੀ ਜਿਹੜੇ ਸ਼ਬਦ ਹੈ ਬੰਦੇ ਦੇ ਗੁਲਾਮ ਹੁੰਦੇ ਹੈ, ਤੇ ਜਦੋਂ ਸ਼ਬਦ ਬਾਹਰ ਨਿਕਲ ਗਏ ਬੰਦਾ ਸ਼ਬਦਾਂ ਦਾ ਗੁਲਾਮ ਹੋ ਜਾਂਦਾ ਪਿਆ। ਵੀਡੀਓ ਚੱਕ ਚੱਕ ਕੇ ਨਾ ਲੋਕ ਇਹ ਤਾਂ ਮੂਹਰੇ ਕਰ ਦਿੰਦੇ, ਆਹ ਵੇਖੋ ਜੀ ਤੁਸੀਂ ਐਂ ਆਖਿਆ ਸੀਗਾ, ਵੇਖੋ ਜੀ ਆਹ ਵੀ ਆਖੀ ਜਾਂਦੇ ਤੁਸੀਂ ਐਂ। ਸੋ ਸੋਚ ਕੇ ਬੋਲਣਾ, ਪਹਿਲਾਂ ਤੋਲੋ ਫੇਰ ਬੋਲੋ, ਸਿਆਣਿਆਂ ਦੀ ਕਹਾਵਤ ਹੈ ਜੀ ਇਹ। ਸੋ ਰਹੋ ਵਿਚਾਰ, ਪ੍ਰਭ ਜੀ ਜਪਤ ਦਰਗਹਿ ਮਾਨ ਪਾਵੈ। ਗੁਰੂ ਜੀ ਕਹਿੰਦੇ ਨਾਨਕ ਪਤ ਸੇਤੀ ਘਰ ਜਾਵ ਹੈ। ਪਤ ਸੇਤੀ ਇੱਜ਼ਤ ਸਹਿਤ ਜੀ, ਪਤ ਇੱਜ਼ਤ ਆ ਜਿਹੜੀ ਮਨੁੱਖ, ਗੁਰੂ ਜੀ ਕਹਿੰਦੇ ਫਿਰ ਤੂੰ ਆਪਣੇ ਨਿਜ ਘਰ ਦੇ ਵਿੱਚ ਟਿਕ ਜਾਵੇਂਗਾ। ਆਪਣੇ ਘਰ ਕਹਿੰਦੇ ਨਾ ਫਿਰ ਇੱਜ਼ਤ ਦੇ ਨਾਲ ਜਾਂਦਾ ਜੀ। ਸਭਨੈ ਸਹੁਰੈ ਵੰਜਣਾ ਸਭ ਮੁਕਲਾਵਣ ਹਾਰ। ਗੁਰੂ ਜੀ ਕਹਿੰਦੇ ਭਾਈ ਇਹ ਜਿੰਨੇ ਵੀ ਆਪਾਂ ਜੀਵ ਇਸਤਰੀਆਂ ਸਾਰੀਆਂ, ਸਭ ਨੇ ਭਾਈ ਪਤੀ ਪਰਮੇਸ਼ਰ ਇੱਕ ਦਿਨ ਜਾਣਾ ਹੀ ਜਾਣਾ ਗਾ। ਆਪਾਂ ਸਹੁਰੇ ਘਰ ਜਾਣਾ ਹੀ ਜਾਣਾ ਹੈ। ਸਭਨੈ ਸਹੁਰੈ ਵੰਜਣਾ ਸਭ ਮੁਕਲਾਵਣ ਹਾਰ। ਇਹ ਗੁਰੂ ਜੀ ਕਹਿੰਦੇ ਇੱਕ ਦਿਨ ਜਾਣਾ ਹੈ ਭਾਈ ਸਭ ਜੀਵਾਂ ਇਸਤਰੀਆਂ ਨੇ ਇਸ ਸੰਸਾਰ ਦੇ ਵਿੱਚੋਂ। ਤੇ ਜਿਹੜੀ ਧੀ ਸਹੁਰੇ ਘਰ ਦੇ ਪੇਕੇ ਘਰ ਦੇ ਵਿੱਚ ਬੜਾ ਕੁਝ ਸੋਹਣਾ ਸਿੱਖ ਲੈਂਦੀ ਹੈ ਨਾ, ਤੇ ਉਹਦਾ ਸਹੁਰੇ ਘਰ 'ਚ ਸਤਿਕਾਰ ਹੁੰਦਾ ਪਿਆਰਿਓ, ਹੁੰਦਾ ਨਾ ਸਤਿਕਾਰ। ਬਸ ਜਿਹੜੀ ਜੀਵ ਇਸਤਰੀ ਗੁਰੂ ਨਾਲ ਮਿਲ ਕੇ ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ।
ਗੁਰੂ ਜੀ ਕਹਿੰਦੇ ਜਿਹੜੇ ਗੁਰੂ ਨੂੰ ਮਿਲ ਕੇ ਜੀਵ ਆਤਮਾ ਗੁਰ ਮਿਲ ਚੱਜ ਆਚਾਰ ਸਿੱਖ, ਚੱਜ ਸਿੱਖ ਲਿਆ ਜ਼ਿੰਦਗੀ ਜਿਉਣ ਦਾ, ਹੁਣ ਨਹੀਂ ਠੇਕਿਆਂ ਠੂਕਿਆਂ ਤੇ ਜਾਂਦਾ ਗਾ, ਗਲਤ ਕੰਮ ਨਹੀਂ ਕਰਦਾ ਜ਼ਿੰਦਗੀ ਵਿੱਚ। ਹੁਣ ਗੁਰ ਮਿਲ ਚੱਜ ਆਚਾਰ ਸਿੱਖ, ਜ਼ਿੰਦਗੀ ਜਿਉਣ ਦਾ ਤਰੀਕਾ ਸਿੱਖ ਲਿਆ ਗੁਰੂ ਤੋਂ ਹੁਣ ਵੀ ਗੁਰੂ ਜੀ ਕਿਵੇਂ ਜਿਉਣਾ ਜ਼ਿੰਦਗੀ, ਮੈਂ ਵੇਖਣਾ ਕੀ ਹੈ, ਬੋਲਣਾ ਕੀ ਹੈ, ਚੱਲਣਾ ਕੀ ਹੈ, ਹੱਥਾਂ ਨਾਲ ਮੇਰੀ ਕਰਨੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਪੈਰ ਮੇਰੇ ਕਿਹੜੇ ਪਾਸੇ ਚੱਲ ਕੇ ਜਾਣ। ਗੁਰੂ ਤੋਂ ਚੱਜ ਸਿੱਖ ਲਿਆ, ਗੁਰੂ ਜੀ ਕਹਿੰਦੇ ਹੁਣ ਦੁੱਖ ਨਹੀਂ ਮਿਲਦਾ। ਜਿਹੜੀ ਧੀ ਪੇਕੇ ਘਰ ਵਿੱਚ ਬਹੁਤ ਸਿੱਖ ਲੈਂਦੀ ਹੈ ਨਾ, ਤੇ ਫਿਰ ਸਹੁਰੇ ਦੇ ਘਰ ਦੇ ਵਿੱਚ ਉਹਦਾ ਮਾਣ ਸਤਿਕਾਰ ਹੁੰਦਾ ਜੀ ਉਹਦਾ। ਇਵੇਂ ਜਿਵੇਂ ਕਹਿੰਦੇ ਪ੍ਰਮਾਤਮਾ ਦੇ ਦਰ ਦੇ ਉੱਤੇ ਫਿਰ ਐਸੀ ਜੀਵ ਆਤਮਾ ਜਿਹੜੀ ਗੁਰੂ ਨੂੰ ਮਿਲ ਕੇ ਸੋਹਣਾ ਜੀਵਨ ਬੁਲਾਉਂਦੀ ਆਪਦਾ, ਉਹਦਾ ਵੀ ਸਤਿਕਾਰ ਹੁੰਦਾ ਹੈ। ਤੇ ਨਹੀਂ ਤਾਂ ਫਿਰ ਪਿਆਰਿਓ ਲਾਹਨਤਾਂ ਸੰਸਾਰ ਵੀ ਪਾਉਂਦਾ ਹੈ। ਜਗਤ ਦੇ ਵਿੱਚੋਂ ਜਦੋਂ ਮਨੁੱਖ ਜਾਂਦਾ ਗਾ, ਕਈ ਕਈ ਵਾਰ ਜਨਮ ਦੇਣ ਵਾਲੀ ਮਾਂ ਵੀ ਕਹਿੰਦੀ ਹੈ ਮਰਿਆ ਪਰਾਂ ਚੰਗਾ ਹੋ ਗਿਆ, ਮਗਰੋਂ ਲਹਿ ਗਿਆ। ਪਿੰਡ ਵੀ ਕਹਿ ਦਿੰਦਾ ਹੈ ਚੰਗਾ ਐਵੇਂ ਮਾੜਾ ਬੰਦਾ ਸੀਗਾ, ਐਵੇਂ ਸਾਰੇ ਪਿੰਡ ਨੂੰ ਦੁੱਖ ਦੇਈ ਜਾਂਦਾ ਸੀਗਾ। ਉਹ ਮਣਾ ਕ ਆਪਦੀ ਜ਼ਿੰਦਗੀ ਤੂੰ ਤਾਂ ਦਾਗ ਦਾਗੀ ਕਰ ਲਈ, ਆਪਦੀ ਜ਼ਿੰਦਗੀ ਵੀ ਬਰਬਾਦ ਕਰ ਲਈ, ਵੀ ਤੂੰ ਤਾਂ ਸਾਰੇ ਪਿੰਡ ਨੂੰ ਵੀ ਦੁੱਖ ਦੇਈ ਗਿਆ, ਘਰਦਿਆਂ ਨੂੰ ਵੀ ਦੁੱਖ ਦੇ ਗਿਆ, ਆਪਦੀ ਜਨਮ ਦੇਣ ਵਾਲੀ ਮਾਂ ਨੂੰ ਵੀ ਦੁੱਖ ਦੇਈ ਗਿਆ। ਹੁਣ ਨਸ਼ੇ ਵਾਲੇ ਬੰਦੇ ਹੁਣ ਕਿਹਦੇ ਸਕੇ ਹੁੰਦੇ ਪਿਆਰਿਓ? ਵੇਖਦੇ ਆ ਨਾ ਆਪਾਂ, ਨਸ਼ੇ ਵਾਲੇ ਬੰਦੇ ਆਪਦੇ ਮਾਂ ਪਿਓ ਦੇ ਨਹੀਂ ਸਕੇ ਜਿਹੜੇ, ਤੇ ਪਿੰਡ ਦੇ ਕੀ ਲੱਗੇ ਆ ਉਹ ਨਾ। ਤੇ ਜ਼ਿੰਦਗੀ ਬਰਬਾਦ ਕਰ ਲਈ ਨਸ਼ਿਆਂ ਦੇ ਵਿੱਚ। ਕੋਈ ਇੱਥੇ ਜੇ ਖੜਾ ਟੀਕਾ ਲਾਈ ਜਾਂਦਾ, ਕੋਈ ਉੱਥੇ ਜੇ ਖੜਾ ਟੀਕਾ ਲਾਈ ਜਾਂਦਾ, ਐ ਡਿੱਗਦੇ ਫਿਰਦੇ ਆ, ਕੋਈ ਕਿਵੇਂ ਨਾਲੀਆਂ 'ਚ ਡਿੱਗਿਆ ਫਿਰਦਾ, ਕੋਈ ਗਲੀਆਂ 'ਚ ਟੇਢਾ ਵਿੰਗਾ ਹੁੰਦਾ ਫਿਰਦਾ। ਕੀ ਹਾਲ ਹੋ ਗਿਆ ਜ਼ਿੰਦਗੀ ਅੱਜ ਦੀ ਜਵਾਨੀ ਦਾ। ਦਰਦ ਆਉਂਦਾ ਪਿਆਰੋ, ਇੱਕ ਬਹੁਤ ਵੱਡਾ ਦਰਦ ਹੈ ਅੰਦਰ ਵੀ ਹੈਂ ਜਿਹੜੀ ਕੌਮ ਨੇਜਿਆਂ ਦੇ ਥੱਲੇ ਨਹੀਂ ਮੁੱਕੀ ਸੀ। ਨੇਜੇ ਕਰ ਦਿੰਦੇ ਸੀ ਨਾ ਜਦੋਂ ਪੁੱਤ ਤਾਂਹ ਨੂੰ ਸਿੱਟ ਕੇ ਬੱਚਾ 1.5 ਕੁ ਸਾਲ ਦਾ ਤੇ ਹੇਠਾਂ ਨੇਜਾ ਕਰ ਦਿੰਦੇ ਸੀਗੇ, ਤਿੱਖਾ ਨੇਜਾ, ਵਿੱਚ ਬੱਚਾ ਪਰੋਇਆ ਜਾਂਦਾ ਸੀ ਨੇਜੇ ਦੇ ਵਿੱਚ। ਜਿਹੜੀ ਕੌਮ ਨੇਜਿਆਂ ਤੋਂ ਨਹੀਂ ਮੁੱਕੀ ਸੀ, ਅੱਜ ਨਿੱਕੀ ਜਿਹੀ ਸਿਰਿੰਜ ਸਾਡੇ ਬੱਚਿਆਂ ਨੂੰ ਲਿਜਾ ਰਹੀ ਹੈ, ਨਿੱਕੀ ਜਿਹੀ ਸਿਰਿੰਜ ਹੈ। ਇਹ ਉਹੀ ਅਬਦਾਲੀ, ਉਹੀ ਪਿਆਰਿਓ ਸਾਰਾ ਪਿੱਛੇ ਤਾਂ ਰੂਪ ਹੀ ਬਦਲੇ ਆ, ਚਿਹਰੇ ਬਦਲੇ ਹੈਗੇ। ਜ਼ਕਰੀਆ ਖਾਨ ਵਰਗੇ ਸਾਰੀਆਂ ਰੂਹਾਂ ਤੋਂ ਉਹੀ ਤੁਰੀਆਂ ਫਿਰਦੀਆਂ, ਉਹੀ ਔਰੰਗਜ਼ੇਬ ਹੈ, ਉਹੀ ਦੀਵਾਨ ਸੁੱਚਾ ਨੰਦ ਹੈ, ਉਹੀ ਗੰਗੂ ਪਾਪੀ ਹੈ, ਮਗਰ ਕੰਮ ਤਾਂ ਉਵੇਂ ਚੱਲੀ ਜਾਂਦਾ ਸਾਰਾ ਜੀ। ਬਦਲਿਆ ਬਦਲਿਆ ਕੁਛ ਨੀ ਗਾ, ਰੂਪ ਬਦਲੇ ਬਸ ਇਕੱਲੇ, ਚਿਹਰੇ ਬਦਲੇ ਹੈਗੇ, ਚਿਹਰੇ ਬਦਲੇ ਆ ਜੀ। ਅੱਜ ਦਿੱਲੀ ਦੀ ਕੁਰਸੀ ਤੇ ਬੈਠੇ ਆ ਨਾ, ਸਾਰੇ ਪੰਜਾਬ ਦੇ ਦੁਸ਼ਮਣ ਹੈ। ਪੰਜਾਬ ਦਾ ਮਿੱਤਰ ਇਹਨਾਂ 'ਚ ਕੋਈ ਵੀ ਨਹੀਂਗਾ। ਜੇ ਤੁਸੀਂ ਕਹਿ ਦਿਓ ਨਾ ਮਿੱਤਰ ਹੈ, ਪੰਜਾਬ ਦੇ ਤਾਂ ਸਾਰੇ ਦੁਸ਼ਮਣ ਹੈ। ਦਿੱਲੀ ਅੱਜ ਤੱਕ ਦੁਸ਼ਮਣੀ ਰਹੀ ਹੈ ਬਸ ਜੀ। ਸੋ ਦੁਸ਼ਮਣਾਂ ਨਾਲ ਕਾਹਦੀ ਦੋਸਤੀ ਹੁੰਦੀ ਹੈ ਫਿਰ? ਇਹਨਾਂ ਨੇ ਤਾਂ ਬਸ ਵੇਂਹਦੇ ਆ ਵੀ ਕਿਹੜੇ ਵੇਲੇ ਕਦੋਂ ਕਿੱਥੇ ਜੇ ਬਸ ਤੀਰ ਸਾਡਾ ਨਿਸ਼ਾਨੇ ਤੇ ਲੱਗਦੇ ਸਿੱਟ ਦਈਏ ਅਸੀਂ ਬਸ।
ਸੋ ਇਹ ਜਿਹੜੇ ਪੰਜਾਬ ਆ ਨਾ, ਇਹ ਜਵਾਨੀ ਨੂੰ ਜਾਣ ਬੁੱਝ ਕੇ ਭਾਈ ਟੀਕਿਆਂ ਸਰਿੰਜਾਂ ਦੇ ਉੱਤੇ ਲਾਇਆ ਜਾ ਰਿਹਾ ਹੈ। ਆਪ ਸੁਚੇਤ ਹੋ ਜਾਓ, ਆਪਣੇ ਬੱਚਿਆਂ ਨੂੰ ਚੰਗੀ ਮੱਤ ਦਿਓ, ਗੁਰੂ ਦੀ ਮੱਤ ਦਿਓ, ਗ੍ਰਹਿਣ ਹੋਵੇ ਤਾਂ ਕਿ ਬੱਚੇ ਸਾਡੇ ਨਸ਼ਿਆਂ ਤੋਂ ਬਚ ਸਕਣ, ਚੰਗੇ ਪਾਸੇ ਲੱਗ ਕੇ ਆਪਣਾ ਸੋਹਣਾ ਜੀਵਨ ਬਤੀਤ ਕਰਨ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।